ਇਹ ਜਦੋਂ ਇਹਨਾਂ ਦੀ ਲਗਾਤਾਰ ਸਰਕਾਰ ਹੁੰਦੀ ਸੀ ਕੇਜਰੀਵਾਲ ਦੀ ਦਿੱਲੀ 'ਚ, ਤੇ ਸਭ ਤੋਂ ਵੱਧ ਤੇ ਕੇਜਰੀਵਾਲ ਰੌਲਾ ਪਾਉਂਦਾ ਸੀ ਵੀ ਪੰਜਾਬ ਤੋਂ ਧੂੰਆਂ ਜਾ ਰਿਹਾ, ਪੰਜਾਬ ਤੋਂ ਧੂੰਆਂ।
ਹੂੰ। ਹੂੰ। ਹੂੰ।
ਉਹ ਕਦੀ ਕਾਂਗਰਸ ਨੂੰ ਭੰਡਦੇ ਸੀ ਤੇ ਕਦੀ ਅਕਾਲੀ ਦਲ ਨੂੰ ਭੰਡਦੇ ਸੀ। ਉਹ ਇੰਜ ਲੱਗਦਾ ਸੀ ਵੀ ਯੂਪੀ ਜਿਹੜਾ ਬਿਲਕੁਲ ਬਾਰਡਰ ਨਾਲ ਲੱਗਦਾ ਦਿੱਲੀ ਦੇ, ਤੇ ਹਰਿਆਣਾ ਗੁੜਗਾਉਂ ਸਾਰਾ ਜਿਨ੍ਹਾਂ ਦਾ ਬਾਰਡਰ ਨਾਲ ਲੱਗਦਾ ਆ, ਉੱਥੇ ਤੇ ਕੁਝ ਵੀ ਨਹੀਂ ਹੈ, ਉੱਥੇ ਤੇ ਸਭ ਐ ਸਵਿਟਜ਼ਰਲੈਂਡ ਆ, ਸਾਫ ਸੁਥਰਾ ਬਿਲਕੁਲ, ਹੈ ਨਾ।
ਹੂੰ। ਹੂੰ।
ਤੇ ਇੱਥੇ ਹੀ ਸਾਰੇ ਅੱਗ ਲੱਗੀ ਆ, ਇੱਥੇ ਹੀ ਸਾਰਾ ਝੋਨਾ ਹੁੰਦਾ ਤੇ ਇੱਥੇ ਸਾਰੀ ਪਰਾਲੀ ਦਾ ਧੂੰਆਂ ਪਤਾ ਨਹੀਂ ਕਿਹੜੇ ਪਾਈਪ 'ਚ ਪਾ ਕੇ ਉੱਪਰ ਦੀ ਕੱਢ ਕੇ ਹਰਿਆਣੇ ਤੋਂ ਤੇ ਦਿੱਲੀ 'ਚ ਸੁੱਟਿਆ ਜਾ ਰਿਹਾ ਸੀ।
ਹੂੰ।
ਇਸ ਤਰੀਕੇ ਨਾਲ ਪੇਸ਼ ਕੀਤਾ ਜਾਏ ਕੇਜਰੀਵਾਲ ਉਹਨਾਂ ਵੱਲੋਂ, ਪੰਜਾਬ ਕਾ ਧੂੰਆਂ ਆ ਰਹਾ ਹੈ, ਪੰਜਾਬ ਕਾ ਧੂੰਆਂ ਆ ਰਹਾ ਹੈ।
ਹੂੰ। ਹੂੰ।
ਭਾਈ ਪੰਜਾਬ ਦਾ ਧੂੰਆਂ ਹਰਿਆਣੇ ਥਾਣੀ ਹੋ ਕੇ ਜਾਊਗਾ, ਪਾਕਿਸਤਾਨ ਨੂੰ ਵੀ ਤੇ ਜਾ ਸਕਦਾ, ਇਕੱਲਾ ਉਧਰ ਨੂੰ ਦਿੱਲੀ ਨੂੰ ਥੋੜੀ ਜਾਂਦਾ।
ਹੂੰ।
ਇਹ ਤੇ ਜਿੱਧਰ ਨੂੰ ਹਵਾ ਆਉਂਦੀ ਉਧਰ ਨੂੰ ਧੂੰਆਂ ਲੈ ਜਾਣਾ।
ਹੂੰ।
ਲਾਹੌਰ ਵਾਲਿਆਂ ਨੇ ਤੇ ਕਦੀ ਨਹੀਂ ਇਸ ਗੱਲ ਦੀ ਸ਼ਿਕਾਇਤ ਕੀਤੀ ਕਿ ਭਾਈ ਤੁਹਾਡਾ ਧੂੰਆਂ ਸਾਡੇ ਅੱਖਾਂ ਤੇ ਪੈ ਰਿਹਾ ਕਿ ਤੁਸੀਂ ਇਹਨੂੰ ਰੋਕੋ। ਸਵਾਲ ਪਤਾ ਕੀ ਹੈ, ਜੇ ਫਲ ਫਲ ਸਾਡੇ ਤੇ ਮਤਲਬ ਜਾਣੀ ਮੱਝ ਦਾ ਦੁੱਧ ਸਾਨੂੰ ਦੇਈ ਜਾਓ, ਪੱਠੇ ਤੁਸੀਂ ਪਾਓ ਤੇ ਗੋਹਾ ਵੀ ਤੁਸੀਂ ਚੁੱਕੋ, ਇਹ ਉਹ ਕੰਮ ਆ।
ਹੂੰ।
ਜਿਹੜੇ ਤੇ ਅਨਾਜ ਦੇਸ਼ ਦੇ ਭੰਡਾਰ ਭਰਨੇ ਆ, ਭਾਵੇਂ ਕਣਕ ਆ ਭਾਵੇਂ ਝੋਨਾ, ਉਹ ਤੇ ਸਾਨੂੰ ਦੇਈ ਜਾਓ। ਜਿਹੜੀ ਪਰਾਲੀ ਪੈਦਾ ਹੁੰਦੀ ਉਹਦੇ ਨਾਲ ਜਾਂ ਕੋਈ ਹੋਰ ਉਹਦੇ ਬਾਈ ਪ੍ਰੋਡਕਟਸ ਆ ਜਿਹਦਾ ਉਹਨਾਂ ਕੋਲ ਸਾਂਭਣ ਲਈ ਕੋਈ ਜਗ੍ਹਾ ਨਹੀਂ ਹੈਗੀ ਕਿਸਾਨਾਂ ਕੋਲ, ਉਹਦਾ ਕਿਹਨੇ ਇੰਤਜ਼ਾਮ ਕਰਨਾ?
ਹੂੰ।
ਵੀ ਸਰਕਾਰਾਂ ਨੇ ਕਰਨਾ। ਨਹੀਂ ਤੇ ਜੋ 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 ਉਹਨਾਂ ਨੂੰ ਸੂਟ ਕਰੂਗਾ ਕਿਸਾਨਾਂ ਨੂੰ, ਉਹ ਕਰੀ ਜਾਣਗੇ।
ਹੂੰ।
ਕਿਸਾਨਾਂ ਨੇ ਇੱਕ ਮੁੱਦਾ ਰੱਖਿਆ ਸੀ ਕਿ ਸਾਨੂੰ ਪਰ ਕੁਇੰਟਲ ਜਾਂ ਪਰ ਏਕੜ ਫਿਕਸ ਕੁਝ ਪੈਸੇ ਦੇਣੇ ਸ਼ੁਰੂ ਕਰ ਦਿਓ, ਅਸੀਂ ਇਹਦਾ ਉਸੇ ਤਰੀਕੇ ਨਾਲ ਇੰਤਜ਼ਾਮ ਆਪ ਆਪਣੇ ਪੱਧਰ ਤੇ ਕਰ ਲਾਂਗੇ।
ਹੂੰ। ਹੂੰ।
ਉਹਦੀ ਤੇ ਕੋਈ ਗੱਲ ਚਲਾਉਂਦਾ ਨਹੀਂ।
ਹੂੰ।
ਇਹਨਾਂ ਨੂੰ ਜੇਲ੍ਹ 'ਚ ਦਿਓ, ਇਹਨਾਂ ਦੀਆਂ ਰੈੱਡ ਐਂਟਰੀ ਕਰੋ, ਇਹਨਾਂ ਨੂੰ ਫੜ ਲਓ, ਇਹਨਾਂ ਤੇ ਕੇਸ ਬਣਾਓ, ਐਫ ਆਈ ਆਰ ਦਰਜ ਕਰੋ। ਇਹ ਵਿਦੇਸ਼ ਤੋਂ ਆਏ ਹੋਏ ਆ, ਇਹ ਪਾਕਿਸਤਾਨ ਤੋਂ ਆਏ ਹੋਏ ਆ ਕਿ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਆ।
ਹੂੰ।
ਕੋਰਟਾਂ ਦਾ ਵੀ ਦਿਮਾਗ ਹਿੱਲਿਆ ਫਿਰਦਾ ਹੈ ਕਿ ਉਹਨਾਂ ਨੂੰ ਆਪਣਾ ਹੀ ਦਿਖਦਾ ਵੀ ਆਪਣੇ ਨਿਆਣਿਆਂ ਦਾ ਭਵਿੱਖ ਦਿਖਦਾ, ਬਾਕੀ ਜਿ- ਜਿਨ੍ਹਾਂ ਦੀ ਰੋਟੀ ਦਿੱਤੇ ਸਵੇਰੇ ਪਰੌਂਠੇ ਖਾਣੇ ਆਲੂਆਂ ਵਾਲੇ, ਉਹਨਾਂ ਦਾ ਤੇ ਇਹਨਾਂ ਨੂੰ ਸਮਝ ਨਹੀਂ ਪੈਂਦੀ ਕਿ ਇਹ ਉੱਗਦੇ ਕਿੱਥੇ, ਆਲੂ ਕਿੱਥੇ ਪੈਦਾ ਹੁੰਦੇ ਤੇ ਕਣਕ ਕਿੱਥੇ ਪੈਦਾ ਹੁੰਦੀ ਤੇ ਤੇਲ ਜਿਹੜਾ ਘਿਓ ਕਿੱਥੇ ਪੈਦਾ ਹੁੰਦਾ, ਦੁੱਧ ਤੁਸੀਂ ਚਾਹ ਪੀਂਦੇ ਉਹ ਕਿੱਥੇ ਪੈਦਾ ਹੁੰਦੀ।
ਹੂੰ। ਹੂੰ। ਹੂੰ।
ਸੋਚਣਾ ਚਾਹੀਦਾ ਨਾ ਇਹਨਾਂ ਨੂੰ ਘਰੇ ਬੈਠਿਆਂ ਨੂੰ।
ਹੂੰ।
ਇਸ ਲਈ ਇਸ ਤਰੀਕੇ ਨਾਲ ਨਾ ਕਰੋ, ਤੁਸੀਂ ਉਹਨਾਂ ਦੀਆਂ ਮਜਬੂਰੀਆਂ, ਲਾਚਾਰੀਆਂ, ਬੇਵਸੀਆਂ ਸਮਝੋ।
ਹੂੰ।
ਉਹ ਕੋਈ ਬਾਗੀ ਨਹੀਂ ਹੈਗੇ, ਇਹ ਉਹੋ ਹੀ ਜਿਹਨੂੰ ਸ਼ਾਸਤਰੀ ਨੇ ਕਿਹਾ ਸੀ ਜੈ ਜਵਾਨ ਜੈ ਕਿਸਾਨ।
ਹੂੰ।
ਜਵਾਨ ਜੇ ਜਵਾਨ ਦੀ ਕਿਸੇ ਦੀ ਡੈਥ ਹੁੰਦੀ ਹੈ ਤੁਸੀਂ ਇੱਕ ਕਰੋੜ ਰੁਪਈਆ ਦਿੰਦੇ ਆ, ਜੇ ਕਿਸਾਨ ਦੀ ਹੁੰਦੀ ਆ ਤੇ ਪੰਜ ਲੱਖ ਤੇ ਜਾ ਕੇ ਆਪਣਾ ਛੁੱਟੀ ਕਰ ਦਿੰਦੇ।
ਹੂੰ। ਹੂੰ।
ਕੀ ਗੱਲ ਬਈ, ਦੋਵੇਂ ਹੀ ਬਰਾਬਰ ਦੇ ਆ। ਉਹ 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 ਦੇਸ਼ ਲਈ ਅਨਾਜ ਲਈ ਲੜ ਰਹੇ ਆ, ਉਨੀ ਕੁਰਬਾਨੀ ਕਰ ਰਹੇ ਆ, ਉਹ ਬਾਰਡਰਾਂ ਤੇ ਦੇਸ਼ ਨੂੰ ਬਚਾਉਣ ਲਈ ਕਰ ਰਹੇ ਆ।
ਹੂੰ। ਬਿਲਕੁਲ।
ਤਾਂ ਹੀ ਤੇ ਜੈ ਜਵਾਨ ਜੈ ਕਿਸਾਨ ਹੋਇਆ ਸੀ।
ਹੂੰ।
ਇਹ ਜਿਹੜੀਆਂ ਇਸ ਕਰਕੇ ਆਪਸੀ ਵਿਤਕਰੇ ਵਾਲੀਆਂ ਗੱਲਾਂ ਨਾ, ਮਤਲਬ ਕਿਸੇ ਨੂੰ ਤੇ ਟੇਕਨ ਫਾਰ ਗ੍ਰਾਂਟਡ ਲੈਣਾ, ਦੂਜਿਆਂ ਨੂੰ ਕਹਿਣਾ ਕਿ ਨਹੀਂ, ਇਹ ਮਾੜੀ ਗੱਲ ਹੈਗੀ।
ਬਿਲਕੁਲ। ਹੂੰ।
ਸਾਨੂੰ ਤੇ ਪਰਾਲੀ ਬਾਰੇ ਜਿਹੜਾ ਹੈ ਨਾ, ਸਰਕਾਰ ਨੂੰ ਆਪਣੇ ਪੱਧਰ ਤੇ ਕੁਛ ਨਾ ਕਰਨਾ। ਮੈਂ ਖੁੱਡੀਆਂ ਦਾ ਤੁਸੀਂ ਵੀ ਸੁਣ ਲਈ ਹੋਣੀ ਹੈ, ਉਹ ਪ੍ਰੈਸ ਕਾਨਫਰੰਸ ਵਿੱਚ ਗੁਰਮੀਤ ਸਿੰਘ ਖੁੱਡੀਆਂ ਐਗਰੀਕਲਚਰ ਮਿਨਿਸਟਰ ਹੈਗੇ, ਉਹ ਕਹਿ ਰਹੇ ਸੀਗੇ ਦੇਖੋ ਜੀ ਅਸੀਂ ਇੰਨੀਆਂ ਮਸ਼ੀਨਾਂ, ਰੋਟਾਵੇਟਰ, ਹੋਰ ਕਈ ਮਸ਼ੀਨਾਂ ਅਸੀਂ ਵੰਡੀਆਂ ਆ ਸਬਸਿਡਾਈਜ਼ਡ, ਹੁਣ ਵੀ ਦੇ ਰਹੇ ਆ, ਪਤਾ ਨਹੀਂ ਡੇਢ ਹਜ਼ਾਰ ਕੇ ਬਾਰਾਂ ਸੌ ਮਸ਼ੀਨਾਂ ਜਾ ਰਹੀਆਂ, ਅੱਗੇ ਵੀ ਦੇਤੀਆਂ। ਉਹਦੇ ਨਾਲ ਜੀ ਸੱਤਰ ਪਰਸੈਂਟ ਤੇ ਕੰਟਰੋਲ ਹੋ ਗਿਆ, ਤੀਹ ਪਰਸੈਂਟ ਪਰਾਲੀ ਜਿਹੜੀ ਆ ਅਜੇ ਵੀ ਰਹਿੰਦੀ ਹੈ। ਵੀ ਤੀਹ ਪਰਸੈਂਟ ਫਿਰ ਤੁਸੀਂ ਬੰਦੇ ਕਿਉਂ ਭੇਜ ਰਹੇ ਆ? ਦਿੱਲੀ ਤੋਂ ਡਰਦੇ, ਕੇਜਰੀਵਾਲ ਤੋਂ ਡਰਦੇ, ਕੋਰਟ ਤੋਂ ਡਰਦੇ, ਜਾਂ ਕੇਂਦਰ ਹੋਮ ਮਿਨਿਸਟਰ ਜਾਂ ਉਸ ਕੇਂਦਰੀ ਸਰਕਾਰ ਤੋਂ ਡਰਦੇ, ਕਿਹ ਤੋਂ ਡਰਦੇ ਭੇਜ ਰਹੇ? ਇਹ ਤੇ ਤੁਸੀਂ ਤੇ ਆਪਣੀ ਸਰਕਾਰ ਆ ਕਿ ਤੁਸੀਂ ਦਿੱਲੀ ਦੀ ਸਰਕਾਰ ਆ ਕਿ ਕੇਜਰੀਵਾਲ ਦੀ ਸਰਕਾਰ ਆ? ਇਸ ਕਰਕੇ ਤੁਸੀਂ ਤੇ ਸੋਚੋ ਨਾ, ਤੁਸੀਂ ਬੰਦੇ ਕਾਹਦੇ ਲਈ ਭੇਜ ਦਿੰਦੇ ਆ? ਉਹ ਮੈਂ ਅੰਮ੍ਰਿਤਸਰ ਦੀ ਗੱਲ ਕਰ ਰਿਹਾ, ਜਿੱਥੇ ਇਹਨਾਂ ਨੇ ਬੰਦੇ ਭੇਜੇ ਆ, ਤਨਾ ਤਨੀ ਹੋਈ ਆ, ਆਮੋ ਸਾਹਮਣੇ ਹੋਏ ਆ। ਉਹ ਚਲੋ ਸ਼ੁਕਰ ਆ ਕਿ ਕੋਈ ਉਸ ਤਰੀਕੇ ਦਾ ਬਹੁਤਾ ਤੱਤੇ ਨਹੀਂ, ਲੋਕ ਤੇ ਪਹਿਲਾਂ ਸਤੇ ਸਤਾਏ ਪਏ ਆ। ਇਸ ਲਈ ਕਿਸਾਨ ਬਾਰ-ਬਾਰ ਕਹਿੰਦੇ ਆ ਕਿ ਜਾਂ ਸਾਨੂੰ ਪੈਸੇ ਦਿਓ, ਅਸੀਂ ਸਾਂਭਦੇ ਆ, ਤਾਂ ਅਸੀਂ ਨਹੀਂ ਫੂਕਾਂਗੇ ਜੋ ਵੀ ਹੋਵੇ। ਜੇ ਤੁਸੀਂ ਉਹ ਨਹੀਂ ਦੇਣੇ ਫਿਰ ਤੁਸੀਂ ਸਾਂਭ ਲਓ, ਤੁਸੀਂ ਸਰਕਾਰ ਆਪਣਾ ਚੱਕ ਲੇ ਆਪਣੀਆਂ ਜਿਹੜੀਆਂ ਭਰੀਆਂ ਆ। ਕਹਿੰਦੇ ਆ ਜੀ ਅਸੀਂ ਥੋੜੇ ਭੱਠਿਆਂ ਦੇ ਵਿੱਚ, ਥੋੜੀ ਫੈਕਟਰੀਆਂ 'ਚ, ਕੁਝ ਥਰਮਲ ਦੇ ਵਿੱਚ ਜੇ ਕਰ ਰਹੇ ਉਹ ਕਰ ਰਹੇ, ਹੋਰ ਕਰ ਲਓ ਥੋੜਾ ਥਰਮਲ ਇੱਕ ਹੋਰ ਲਾ ਲਓ ਜਿਹੜਾ ਪਰਾਲੀ ਤੇ ਚੱਲੇ। ਇਸ ਲਈ ਕਿਸਾਨਾਂ ਦੇ ਨਾ ਇਹ ਗੱਲ ਨੂੰ ਛੱਡਿਆ ਜਾਏ, ਉਹਨਾਂ ਦੀਆਂ ਮਜਬੂਰੀਆਂ ਬੇਵਸੀਆਂ ਦੇਖੀਆਂ ਜਾਣ, ਤੇ ਇਹ ਤਾਂ ਹੀ ਰਲ ਮਿਲ ਕੇ ਪਰਾਲੀ ਦਾ ਹੱਲ ਹੋ ਸਕਦਾ। ਇਹ ਸਾਡੀ ਪ੍ਰੋਬਲਮ ਨਹੀਂ ਹੈ, ਵਿਦੇਸ਼ਾਂ 'ਚ ਵੀ ਪ੍ਰੋਬਲਮ ਹੈਗੀ ਆ, ਉਹਦੇ ਕੁਝ ਕਾਰਨ ਕਿਤੇ ਅਲੱਗ ਐਗਰੀਕਲਚਰ ਮਾਹਿਰਾਂ ਨਾਲ ਤੁਸੀਂ ਡਿਸਕਸ ਕਰ ਸਕਦੇ ਆ, ਪਰ ਇਹ ਪ੍ਰੋਬਲਮ ਹੈਗੀ।